ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ ਭਰਾ ਠੀਕ ਠਾਕ ਹੋ? ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੇ ਨਾਲ ਮੇਰਾ ਭਰਾ ਦਲਜੀਤ ਸਿੰਘ ਵਿਰਕ ਲਗਭਗ ਬਹੁਤ ਵੀਡੀਓ ਦੇ ਵਿੱਚ ਹੁੰਦਾ ਮੇਰੇ ਨਾਲ। ਸੋ ਅੱਜ ਕੱਲ ਤੈਨੂੰ ਪਤਾ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰੇਕ ਬੰਦੇ ਨੂੰ ਐ ਹੁੰਦਾ ਮੇਰੇ ਇੰਸਟਾਗ੍ਰਾਮ ਦੇ ਉੱਤੇ ਫਾਲੋਅਰ ਹੋਣ, ਫੇਸਬੁੱਕ ਤੇ ਹੋਣ, YouTube ਤੇ ਸਬਸਕ੍ਰਾਈਬਰ ਹੋਣ। ਸੋ ਜ਼ਮਾਨਾ ਵੀ ਆ ਤੇ ਹੋਣਾ ਵੀ ਚਾਹੀਦਾ, ਕਿਉਂਕਿ ਜਿਹੋ ਜਿਹੇ ਆਪਾਂ ਜ਼ਮਾਨੇ 'ਚ ਜੀ ਰਹੇ ਆ, ਉਹੋ ਜਿਹਾ ਹੋ ਕੇ ਚੱਲਣਾ ਆਪਣਾ ਜ਼ਰੂਰੀ ਆ। ਸੋ ਦਲਜੀਤ ਮੈਨੂੰ ਕਹਿੰਦਾ ਸੀ, ਕਹਿੰਦਾ ਯਾਰ ਤੇਰੇ ਨਾਲ ਵਧੀਆ ਭੈਣ ਭਰਾ ਜੁੜੇ ਹੋਏ ਨੇ, ਵਧੀਆ ਪਿਆਰ ਆ ਸਾਰਿਆਂ ਦਾ ਤੇ ਤੇਰਾ ਫੋਲੋ ਕਰਦੇ ਨੇ ਪੇਜ, ਵੀ ਮੇਰੇ ਲਈ ਵੀ ਜ਼ਰੂਰ ਯਾਰ ਤੂੰ ਕਹਿ ਆਪਣੇ ਦੋਸਤਾਂ ਮਿੱਤਰਾਂ ਨੂੰ। ਸੋ ਤੁਹਾਨੂੰ ਭਰਾਵਾਂ ਨੂੰ ਬੇਨਤੀ ਆ ਕਿ ਮੈਂ ਤੁਹਾਨੂੰ ਹੁਣੇ ਸ਼ੋਅ ਕਰਦਾ ਆਈਡੀ ਭਰਾ ਦੀ। ਇਹਦਾ ਖੋਲਿਓ ਜੀ ਪਾਸਵਰਡ, ਪਾਸਵਰਡ ਖੋਲਿਓ ਤੁਹਾਡੇ ਫੋਨ ਦਾ। ਆ ਆਪਣੇ ਭਰਾ ਦੀ ਆਈਡੀ ਆ, ਦਲਜੀਤ ਸਿੰਘ ਵਿਰਕ, ਛੱਬੀ ਸੌ ਫੋਲੋਅਰ ਨੇ ਇਹਦੇ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹ ਮਕੈਨੀਕਲੀ ਵੀ ਬੜਾ ਇਹ ਪੂਰਾ ਆਪਣਾ ਬੰਦਾ ਇਹ ਜਾਣਕਾਰੀ ਰੱਖਦਾ, ਸਕੂਟਰ ਮੋਟਰਸਾਈਕਲਾਂ ਦੀ ਏਜੰਸੀ ਹੈ ਇਹਦੀ। ਸੋ ਉਹਦੇ ਰਿਲੇਟਡ ਵੀ ਵੀਡੀਓ ਪਾਉਂਦਾ ਰਹੂਗਾ। ਤੇ ਮੈਂ ਇਹਨੂੰ ਇੱਕ ਹੋਰ ਗੱਲ ਕਹੀ ਸੀ, ਮੈਂ ਕਿਹਾ ਜਿਵੇਂ ਕਈ ਵਾਰੀ ਰਾਹ 'ਚ ਜਾਂਦੇ ਨਾ ਸਕੂਟਰ ਕਿਸੇ ਦਾ ਖਰਾਬ ਹੋ ਜਾਂਦਾ, ਮੋਟਰਸਾਈਕਲ ਖਰਾਬ ਹੋ ਜਾਂਦਾ, ਆਮ ਤੌਰ ਤੇ ਆਪਾਂ ਨੂੰ ਉਹ ਹੁੰਦੀ ਪ੍ਰੋਬਲਮ ਨਿੱਕੀ ਜੀ ਆ, ਪਰ ਆਪਾਂ ਨੂੰ ਪਤਾ ਨਹੀਂ ਲੱਗਦੀ ਹੈਗੀ, ਵੀ ਤੂੰ ਇਹੋ ਜਿਹੀਆਂ ਵੀਡੀਓ ਪਾਇਆ ਕਰ ਵੀ ਉਹ ਜਿਹਦੇ ਨਾਲ ਜਾਣਕਾਰੀ। ਬਾਕੀ ਇਹ ਬੰਦਾ ਇਹਦਾ ਬਹੁਤ ਤਜਰਬੇਕਾਰ ਬੰਦਾ ਹੈ, ਸੋ ਇਹ ਤੋਂ।